ਜੇ ਤੁਸੀਂ ਸਾਡੇ ਨਾਲ ਆ ਤਾਂ ਅਸੀਂ ਲੜ ਸਕਦੇ ਹਾਂ। ਮੋਦੀ ਬੜੇ ਪਾਵਰਫੁਲ ਚੀਜ਼ ਆ, ਸਰਕਾਰ ਆ, ਸੈਂਟਰ ਦੀ ਸਰਕਾਰ ਆ। ਪੰਜਦੇ ਆ, ਜਦੋਂ ਕਿਤੇ ਲੋੜ ਪੈਂਦੀ ਆ, ਜਿੰਨਾ ਜਿੰਨਾ ਜਿਹਦੇ ਕੋਲ ਸਮਾਂ ਸਾਥ ਦਿਆ ਕਰੋ, ਤਾਂ ਜੋ ਆਪਾਂ ਪੰਜਾਬ ਨੂੰ ਆਪਦੇ ਪੈਰਾਂ ਤੇ ਖੜਾ ਕਰ ਸਕੀਏ। ਸਾਰੇ ਹੋਰਾਂ ਨੂੰ ਬਹੁਤ ਵਧਾਈਆਂ ਦਿੰਦਾ, ਤੁਸੀਂ ਇਕੱਠੇ ਹੋਏ ਹੋ, ਆਪਣੀ ਕਮਿਊਨਿਟੀ ਦੇ ਵਿੱਚ ਇਕੱਠੇ ਹੋਏ ਹੋ ਸਾਰਿਆਂ ਨਾਲ। ਤੇ ਮੈਂ
ਬਹੁਤ ਵਧੀਆ ਲੱਗ ਰਿਹਾ ਤੁਹਾਡੇ ਵਿੱਚ ਆ ਕੇ। ਮੈਂ ਫਰੀਦਕੋਟ, ਮੈਂ ਬਠਿੰਡੇ ਡਿਸਟ੍ਰਿਕਟ ਦੀ ਹੈਗੀ ਆ, ਅੱਜ ਕੱਲ੍ਹ ਲੁਧਿਆਣੇ ਰਹਿੰਦੀ ਆ, ਵਿਆਹ ਲੁਧਿਆਣੇ ਹੋਇਆ, ਪਰ ਤੁਹਾਡੇ ਇਲਾਕੇ ਦੀ ਆ ਮੈਂ, ਠੀਕ ਹੈ। ਸੋ ਮੈਂ ਜਦੋਂ ਐਂਟਰ ਕੀਤਾ, ਮੈਨੂੰ ਤਾਂ ਉਦੋਂ ਹੀ ਬੜਾ ਵਧੀਆ ਲੱਗ ਰਿਹਾ ਸੀ। ਜਦੋਂ ਆਪਣਾ ਪੇਕਾ ਪਿੰਡ ਨੇੜੇ ਨੇੜੇ ਆਉਣ ਲੱਗ ਪੈਂਦਾ, ਵੈਸੇ ਹੀ ਵਧੀਆ ਲੱਗਦਾ। ਸੋ ਵੀਰ ਜੀ ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਵਧੀਆ ਤਰੀਕੇ ਤੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਅੱਜ ਤੁਹਾਡੇ ਵਿੱਚ ਖੜੇ ਹਾਂ। ਦਾ ਇੱਕ ਮਾਨ ਸਾਹਿਬ ਦੀ ਚਿੱਠੀ ਹੈ, ਸੰਦੇਸ਼ ਹੈ ਇੱਕ ਮਾਨ ਸਾਹਿਬ ਦਾ, ਜਿਹੜਾ ਤੁਹਾਡੇ ਲੋਕਾਂ ਦੇ ਰਾਸ਼ਨਾਂ ਤੇ ਸੈਂਟਰ ਸਰਕਾਰ ਡਾਕਾ ਮਾਰ ਰਹੀ ਹੈ, ਉਸ ਡਾਕੇ ਨੂੰ ਰੋਕਣ ਦਾ। ਤੋ ਤੁਸੀਂ ਤੁਸੀਂ ਅੱਜ ਚਾਹੇ ਆਪਣੇ ਫੰਕਸ਼ਨ ਵਿੱਚ ਬੈਠੇ ਹੋ, ਪਰ ਫਿਰ ਵੀ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਾਂਗੀ, ਬਾਅਦ ਵਿੱਚ ਇਸ ਚਿੱਠੀ ਨੂੰ ਚੰਗੀ ਤਰ੍ਹਾਂ ਪੜ੍ਹਿਓ, ਲੋਕਾਂ ਨੂੰ ਦੱਸਿਓ, ਆਪਣੀ ਪ੍ਰਾਈਵੇਸੀ ਕਿਧਰੇ ਵੀ ਲੀਕ ਨਾ ਕਰਿਓ। ਤੁਹਾਨੂੰ ਬੜੇ ਲਾਲਚ ਦਿੱਤੇ ਜਾਣਗੇ, ਛੋਟੇ ਛੋਟੇ ਕੈਂਪ ਲਗਾ ਕੇ ਤੁਹਾਨੂੰ ਪੁੱਛਿਆ ਜਾਏਗਾ ਕਿ ਤੁਹਾਡਾ ਆਧਾਰ ਕਾਰਡ ਨੰਬਰ ਦੇ ਦਿਓ, ਸਾਡੀ ਸਕੀਮ ਆ ਰਹੀ ਹੈ ਸੈਂਟਰ ਵੱਲੋਂ, ਤੁਹਾਨੂੰ ਇਹ ਮਿਲੇਗਾ, ਤੁਹਾਨੂੰ ਉਹ ਮਿਲੇਗਾ।
ਮਿਲਣਾ ਤੁਹਾਨੂੰ ਕੁਝ ਵੀ ਨਹੀਂ, ਬਲਕਿ ਤੁਹਾਡੇ ਰਾਸ਼ਨ ਕਾਰਡ ਕੱਟ ਦਿੱਤੇ ਜਾਣਗੇ। ਸੋ ਅਵੇਅਰ ਰਹੋ, ਕਿਸੇ ਵੀ ਬੰਦੇ ਨੂੰ ਆਪਣੇ ਪਿੰਡਾਂ ਵਿੱਚ, ਆਪਣੇ ਮੁਹੱਲਿਆਂ ਵਿੱਚ, ਆਪਣੇ ਸ਼ਹਿਰਾਂ ਵਿੱਚ ਕਿਸੇ ਤਰ੍ਹਾਂ ਦੇ ਕੈਂਪ ਨਾ ਲਾਉਣ ਦਿਓ। ਮਾਨ ਸਰਕਾਰ, ਇਕੱਲਾ ਬੰਦਾ ਸਾਰੀਆਂ ਸਰਕਾਰਾਂ ਦੇ ਨਾਲ ਲੜ ਰਿਹਾ ਹੈ। ਕਿਹਦੇ ਖਾਤਰ? ਪੰਜਾਬ ਦੀ ਖਾਤਰ, ਪੰਜਾਬ ਨੂੰ ਬਚਾਉਣ ਦੀ ਖਾਤਰ, ਪੰਜਾਬ ਦੇ ਯੂਥ ਨੂੰ ਬਚਾਉਣ ਦੀ ਖਾਤਰ। ਚਾਹੇ ਉਹ ਨਸ਼ਿਆਂ ਦੀ ਗੱਲ ਹੋਏ, ਚਾਹੇ ਉਹ ਕੋਈ ਵੀ ਮਸਲਾ ਹੋਏ, ਹਰ ਤਰ੍ਹਾਂ ਦੇ ਐਕਸ਼ਨ ਕਿਹਦੇ ਲਈ ਲਏ ਜਾ ਰਹੇ ਨੇ? ਸਾਡੇ, ਮੇਰੇ, ਤੁਹਾਡੇ ਵਰਗੇ ਲੋਕਾਂ ਲਈ। ਸੋ ਸਾਨੂੰ ਸਾਰਿਆਂ ਨੂੰ ਇਹਦੇ ਤੇ ਕੰਮ ਕਰਨਾ ਹੈ। ਅਸੀਂ ਪੰਜਾਬ ਦੇ ਰਾਸ਼ਨ ਤੇ ਡਾਕੇ ਨਹੀਂ ਵੱਜਣ ਦੇਣੇ। ਬੀਜੇਪੀ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਦੋਂ ਤੱਕ ਸਾਡੇ ਸੀਐਮ ਭਗਵੰਤ ਮਾਨ ਸਾਡੇ ਨਾਲ ਹੈ, ਇੱਕ ਵੀ ਰਾਸ਼ਨ ਕਾਰਡ ਪੰਜਾਬ ਚੋਂ ਕੱਟਿਆ ਨਹੀਂ ਜਾਏਗਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ।
ਪੰਜਾਬ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਪੰਜਾਬ ਦੇ ਹੱਕਾਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪੰਜਾਬ ਦਾ ਰਾਖਾ ਭਗਵੰਤ ਸਿੰਘ ਮਾਨ ਜਿੰਦਾਬਾਦ।
ਹਾਂਜੀ, ਮੈਂ ਅਜਿੰਦਰਪਾਲ ਕੌਰ, ਹਲਕਾ ਮਾਲਵਾ ਸੈਂਟਰਲ ਜ਼ੋਨ ਦੀ ਵੂਮਨ ਵਿੰਗ ਦੀ ਇੰਚਾਰਜ ਹਾਂ। ਸੋ ਅੱਜ ਮੈਂ ਆਪਣੇ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਇੱਕ ਅਵੇਅਰਨੈਸ ਦੇਣ ਆਈ ਹਾਂ। ਮਾਨ ਸਾਹਿਬ ਦੀ ਇੱਕ ਚਿੱਠੀ ਦਾ ਸੁਨੇਹਾ ਲੈ ਕੇ ਆਏ ਹਾਂ ਅਸੀਂ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਸਾਡੇ ਇੱਕ ਪੁਆਇੰਟ ਤਰਵੰਜਾ ਕਰੋੜ ਰਾਸ਼ਨ ਕਾਰਡ ਨੇ। ਸੈਂਟਰ ਸਰਕਾਰ ਕੀ ਕਰ ਰਹੀ ਹੈ ਕਿ ਪਚਵੰਜਾ ਲੱਖ ਦੇ ਕਰੀਬ ਰਾਸ਼ਨ ਕਾਰਡ ਜਿਹੜੇ ਆ ਉਹ ਕੱਟਣ ਜਾ ਰਹੀ ਹੈ। ਉਹ ਕੀ ਕਰ ਰਹੇ ਨੇ? ਛੋਟੇ ਛੋਟੇ ਇਕੱਠ ਕਰਕੇ, ਛੋਟੀਆਂ ਛੋਟੀਆਂ ਸਕੀਮਾਂ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਤੁਸੀਂ ਸਾਨੂੰ ਆਪਣੇ ਆਧਾਰ ਕਾਰਡ ਦਿਓ, ਆਪਣੇ ਪੈਨ ਕਾਰਡ ਦਿਓ। ਉਹਨਾਂ ਦੇ ਪਰਸਨਲ ਡਾਕੂਮੈਂਟ ਲੈ ਕੇ ਉਹਨਾਂ ਦਾ ਰਾਸ਼ਨ ਕਾਰਡ ਪਤਾ ਵੀ ਨਹੀਂ ਚੱਲਦਾ ਕੱਟ ਦਿੱਤਾ ਜਾਂਦਾ ਹੈ। ਸੋ ਮਾਨ ਸਰਕਾਰ ਨੇ ਇੱਕ ਚਿੱਠੀ ਰਾਹੀਂ ਸੰਦੇਸ਼ ਭੇਜਿਆ ਹੈ ਤੇ ਡਟ ਕੇ ਕੇਂਦਰ ਸਰਕਾਰ ਸਾਹਮਣੇ ਖੜੇ ਹੈ ਕਿ ਅਸੀਂ ਆਪਣੇ ਪੰਜਾਬੀਆਂ ਦੇ ਰਾਸ਼ਨ ਤੇ ਡਾਕਾ ਨਹੀਂ ਵੱਜਣ ਦਿਆਂਗੇ, ਪੰਜਾਬ ਦੇ ਵਿੱਚੋਂ ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਣ ਦਾਂਗੇ। ਇਸੇ ਮੁਹਿੰਮ ਨੂੰ ਲੈ ਕੇ ਅਸੀਂ ਹਰ ਗਲੀ ਮਹੱਲੇ ਤੇ ਨੁੱਕੜ ਮੀਟਿੰਗਾਂ ਪਿਛਲੇ ਕੱਲ ਤੋਂ ਸ਼ੁਰੂ ਕੀਤੀਆਂ ਨੇ। ਤਿੰਨ ਦਿਨ ਜਾਰੀ ਰਹਿਣਗੀਆਂ। ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਪ੍ਰੋਟੈਸਟ ਹੋਏਗਾ, ਫਿਰ ਸਟੇਟ ਲੈਵਲ ਤੇ ਪ੍ਰੋਟੈਸਟ ਹੋਏਗਾ ਤੇ ਕੇਂਦਰ ਦੀ ਇਸ ਜੋ ਧੱਕੇਸ਼ਾਹੀ ਹਮੇਸ਼ਾ ਪੰਜਾਬ ਨਾਲ ਰਹੀ ਹੈ, ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਰਾਸ਼ਨ ਕਾਰਡ, ਰਾਸ਼ਨ ਤੇ ਡਾਕਾ ਨਹੀਂ ਵੱਜਣ ਦਿਆਂਗੇ।
ਮੈਡਮ, ਬੀਜੇਪੀ ਦੇ ਜਿਹੜੇ ਵਰਕਰ ਹੈਗੇ ਆ, ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਸਿਰਫ ਡੈਥ ਕੇਸ ਵਾਲੇ ਜਾਂ ਵਿਦੇਸ਼ ਦੇ ਵਿੱਚ ਚਲੇ ਗਏ ਉਹਨਾਂ ਦੇ ਕਾਰਡ ਕੱਟੇ ਜਾ ਰਹੇ ਆ।
ਜੀ ਨਹੀਂ, ਬਿਲਕੁਲ ਵੀ ਇਦਾਂ ਨਹੀਂ ਹੈ। ਬੀਜੇਪੀ ਹਮੇਸ਼ਾ ਹੀ ਝੂਠ ਦਾ ਸਹਾਰਾ ਲੈ ਕੇ ਇਹ ਕੰਮ ਕਰਦੀ ਆਈ ਹੈ।
ਅੱਜ ਵੀ ਉਹੀ ਕੰਮ ਕਰ ਰਹੇ ਨੇ। ਤਾਂ ਹੀ ਬੀਜੇਪੀ ਦੇ ਕੁਝ ਛੋਟੇ ਛੋਟੇ ਲੀਡਰਸ ਜਿਹੜੇ ਨੇ, ਉਹ ਅਰੈਸਟ ਕੀਤੇ ਗਏ ਸੀ। ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ, ਝੂਠੀਆਂ ਸਕੀਮਾਂ ਦੱਸ ਰਹੇ ਸੀ ਕਿ ਕੇਂਦਰ ਸਰਕਾਰ ਤੁਹਾਡੇ ਵਾਸਤੇ ਇਹ ਲੈ ਕੇ ਆ ਰਹੀ ਹੈ, ਜਦ ਕਿ ਪ੍ਰੋਟੋਕਾਲ ਦੇ ਅਕੋਰਡਿੰਗਲੀ ਕੇਂਦਰ ਸਰਕਾਰ ਰਾਜ ਸਰਕਾਰ ਤੋਂ ਬਿਨਾਂ ਕੋਈ ਵੀ ਸਕੀਮ ਪੰਜਾਬ 'ਚ ਲਿਆਈ ਨਹੀਂ ਸਕਦੀ। ਸੋ ਝੂਠ ਦੇ ਪੁਰਿੰਦੇ ਨੇ, ਹਮੇਸ਼ਾ ਝੂਠ ਬੋਲ ਕੇ ਸਾਡੇ ਜਿਹੜੇ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਗੁੰਮਰਾਹ ਕਰਦੇ ਨੇ। ਪਰ ਇਸ ਵਾਰੀ ਸਾਡੇ ਜਿਹੜੇ ਸੀਐਮ ਸਾਹਿਬ ਨੇ, ਰਵਾਇਤੀ ਪਾਰਟੀਆਂ ਤੋਂ ਹਟ ਕੇ ਪੰਜਾਬ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ ਡਟ ਕੇ ਉਹ- ਉਹਨਾਂ ਦੇ ਵਿਰੋਧ 'ਚ ਖੜੇ ਨੇ ਤੇ ਇੱਕ ਵੀ ਰਾਸ਼ਨ ਕਾਰਡ ਪੰਜਾਬ ਦਾ ਕੱਟਣ ਨਹੀਂ ਦਿੱਤਾ
ਮੈਂ ਵਰੁਣ ਮਹਿਤਾ, ਮੁੱਖ ਸੂਬਾ ਪ੍ਰਚਾਰਕ, ਸ਼੍ਰੀ ਹਿੰਦੂ ਤਖਤ ਪੰਜਾਬ। ਦੇਖੋ, ਪੰਜਾਬ ਪੰਜਾਬੀਅਤ ਦੀ ਗੱਲ ਕਰਨ ਵਾਲੇ ਅੱਜ ਪੰਜਾਬ ਨੂੰ ਪਹਿਲੀ ਵਾਰ ਅਜਿਹੇ ਮੁੱਖ ਮੰਤਰੀ ਬਣੇ ਅ, ਮਿਲੇ ਆ ਸਰਦਾਰ ਭਗਵੰਤ ਸਿੰਘ ਮਾਨ। ਪਿਛਲੇ ਤਿੰਨ ਸਾਲ ਤੋਂ ਲਗਾਤਾਰ ਪੰਜਾਬੀਆਂ ਨੂੰ ਇਸ ਚੀਜ਼ ਤੇ ਮਾਣ ਹੋ ਰਿਹਾ ਕਿ ਪੰਜਾਬ 'ਚ ਪਹਿਲੀ ਵਾਰੀ ਉਹ ਮੁੱਖ ਮੰਤਰੀ ਬਣਿਆ ਹੈ ਜਿਹੜਾ ਮਹਿਲਾਂ 'ਚ ਨਹੀਂ ਬੈਠੇ, ਜਿਹੜੇ ਹੋਟਲਾਂ 'ਚ ਨਹੀਂ ਬੈਠੇ, ਜਿਹੜੇ ਲੋਕਾਂ ਨੂੰ ਗਲੀ ਮੁਹੱਲੇ ਜਾ ਕੇ ਮਿਲ ਰਹੇ ਆ। ਪਹਿਲੀ ਵਾਰ ਦੇਖੋ, ਨਹੀਂ ਤਾਂ ਪੰਜਾਬ ਦੇ ਅੰਦਰ ਦਸ ਸਾਲ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਹੈ, ਉਹਦਾ ਪਤਾ ਲੱਗਿਆ ਕਿ ਇਹ ਲੋਕ ਜਾਂ ਤਾਂ ਸੀਐਮ ਹਾਊਸ ਤੋਂ ਹੀ ਨਹੀਂ ਕਦੇ ਬਾਹਰ ਨਿਕਲੇ ਜਾਂ ਸੀਐਮ ਸੈਕਟਰੀਏਟ ਦੇ ਵਿੱਚ ਜਥੇਦਾਰਾਂ ਨੂੰ ਲੈ ਕੇ ਮੀਟਿੰਗਾਂ ਕਰਦੇ ਰਹੇ ਆ। ਲੋਕ ਤਾਂ ਕਦੇ ਮਿਲ ਹੀ ਨਹੀਂ ਸੀ ਪਾਉਂਦੇ। ਉਸੇ ਤਰ੍ਹਾਂ ਕਾਂਗਰਸ ਸਰਕਾਰ 'ਚ ਕੈਪਟਨ ਅਮਰਿੰਦਰ ਸਿੰਘ ਦੇ ਮਹਿਲ 'ਚ ਮੰਤਰੀ ਨਹੀਂ ਮਿਲ ਸਕਦੇ ਸੀ ਤੇ ਜਨਤਾ ਕਿੱਥੋਂ? ਅੱਜ ਪਹਿਲੀ ਵਾਰੀ ਹੈ ਕਿ ਪੰਜਾਬ 'ਚ ਅਜਿਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰੂਪ 'ਚ ਆਮ ਆਦਮੀ ਪਾਰਟੀ ਨੇ ਦਿੱਤੇ ਆ, ਜਿਹੜੇ ਪੰਜਾਬ ਦੇ ਗਲੀ ਮੁਹੱਲੇ 'ਚ ਜਾ ਕੇ ਲੋਕਾਂ ਨਾਲ ਰੂਬਰੂ ਹੋ ਰਹੇ ਆ। ਔਰ ਦੂਜੀ ਗੱਲ, ਅੱਜ ਤੱਕ ਜਿੰਨੇ ਲੀਡਰ ਹੁੰਦੇ ਸੀ, ਜਦੋਂ ਜਨਤਾ ਸਮੱਸਿਆ ਦੱਸਦੀ ਸੀ, ਉਹ ਮੰਗ ਪੱਤਰ ਲੈ ਲੈਂਦੇ ਸੀ, ਕਹਿ ਦਿੰਦੇ ਸੀ ਵੀ ਅਸੀਂ ਜ- ਪਤਾ ਕਰ ਲਾਂਗੇ ਵੀ ਹੋ ਸਕਦਾ ਕਿ ਨਹੀਂ ਹੈ। ਪਹਿਲੀ ਸਰਕਾਰ ਹੈ, ਬੇਸ਼ੱਕ ਮੁਹੱਲੇ ਦੇ ਕੌਂਸਲਰ ਤੋਂ ਲੈ ਕੇ ਪਿੰਡ ਦੇ ਸਰਪੰਚ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਾਂ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਜਾਂ ਮੰਤਰੀ ਸਾਹਿਬਾਨ ਹੋਣ, ਜਿੱਥੇ ਵੀ ਲੋਕ ਦਰਪੇਸ਼ ਮੁਸ਼ਕਲਾਂ ਬਾਰੇ ਜਾਣੂ ਕਰਾਉਂਦੇ ਆ, ਮੌਕੇ ਤੇ ਉਹਦਾ ਹੱਲ ਕਰਾ ਰਹੇ ਆ। ਸੋ ਕੇਂਦਰ ਸਰਕਾਰ ਇਸ ਗੱਲੋਂ ਹਿੱਲ ਗਈ ਹੈ ਕਿ ਪੰਜਾਬ 'ਚ ਜੇ ਮੋਦੀ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਆ ਕਿ ਦੋ ਹਜ਼ਾਰ ਚੌਦਾਂ ਤੋਂ ਸਰਕਾਰ ਬਣਾਈ ਹੈ ਤੇ ਮੈਂ ਪੰਦਰਾਂ ਸਾਲ ਪ੍ਰਧਾਨ ਮੰਤਰੀ ਰਹਿ ਸਕਦਾ, ਜੇ ਦੋ ਹਜ਼ਾਰ ਬਾਈ 'ਚ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚੁਣ ਕੇ ਕਹਿਤਾ ਕਿ ਜੇ ਅਸੀਂ ਪੰਦਰਾਂ ਸਾਲ, ਪੱਚੀ ਸਾਲ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਰੱਖਣਾ ਹੈ, ਤੇ ਬ- ਨਰਿੰਦਰ ਮੋਦੀ ਤੇ ਪੂਰੀ ਬੀਜੇਪੀ ਨੂੰ ਖਲਬਲੀ ਮੱਚ ਗਈ ਹੈ। ਆਪਣੀ ਸਰਕਾਰ ਤੁਹਾਡੀ ਪੰਦਰਾਂ ਸਾਲ ਚੱਲ ਜੇ ਤੇ ਇੱਕ ਮੁੱਖ ਮੰਤਰੀ ਨੇ ਤਿੰਨ ਸਾਲ 'ਚ ਲੋਕਾਂ ਨੂੰ ਇੰਨੀਆਂ ਸਹੂਲਤਾਂ ਦੇਤੀਆਂ, ਉਹਦੇ ਨਾਲ ਖਲਬਲੀ ਮੱਚ ਗਈ ਹੈ। ਦੇਖੋ, ਆਮ ਜਨਤਾ ਜਿਹੜੀ ਟੈਕਸ ਦਿੰਦੀ ਆ, ਉਹ ਟੈਕਸ ਦੀ ਵਾਪਸੀ ਦੀ ਹੱਕਦਾਰ ਵੀ ਆ ਸਹੂਲਤਾਂ ਦੀ। ਪੰਜਾਬ ਦੇ ਅੰਦਰ ਇਹ ਲੋਕ ਜਿਹੜਾ ਕੂੜ ਪ੍ਰਚਾਰ ਕਰਦੇ ਪਏ ਨੇ, ਜਦਕਿ ਅੱਜ ਪੰਜਾਬ ਦੇ ਅੰਦਰ ਦੇਖੋ ਸਿੱਖਿਆ ਫ੍ਰੀ ਕਰਤੀ ਹੈ। ਐਜੂਕੇਸ਼ਨ ਵੱਡੀ ਹੈ ਕਿ ਇੱਕ ਬੱਚੇ ਨੂੰ ਆਪਣੇ ਪਰਿਵਾਰ ਦੇ ਲਈ ਪਾਲਣ ਪੋਸ਼ਣ ਲਈ ਇੰਨਾ ਪਰਿਪੱਕ ਕਰਤਾ ਵਾ, ਜਿਹੜੀਆਂ ਪਚਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਭ੍ਰਿਸ਼ਟਾਚਾਰ ਤੋਂ ਦਿੱਤੀਆਂ। ਉਸ ਤੋਂ ਬਾਅਦ ਹੈਲਥ ਫ੍ਰੀ ਕਰਤੀ ਹੈ। ਮੁਹੱਲਾ ਕਲੀਨਿਕ ਤੇ ਦੇਖੋ ਬੱਤੀ ਤਰ੍ਹਾਂ ਦੇ ਟੈਸਟ ਹੋ ਰਹੇ ਆ, ਲੋਕਾਂ ਨੂੰ ਪੂਰੀ ਸਹੂਲਤ ਮਿਲ ਰਹੀ ਹੈ। ਉਸ ਤੋਂ ਨਾਲ ਬਿਜਲੀ ਫ੍ਰੀ ਕਰਤੀ ਹੈ। ਦੱਸੋ, ਪੰਜਾਬ ਦੇ ਲੋਕ ਆਪਣੇ ਜੀਵਨ ਪੱਧਰ ਨੂੰ ਉੱਚਾ ਚੱਕ ਰਹੇ ਆ, ਕੇਂਦਰ ਸਰਕਾਰ ਬੁਖਲਾ ਗਈ ਹੈ। ਅੱਜ ਤੁਸੀਂ ਪੰਜਾਬੀਆਂ ਦੇ ਮਨਾਂ ਦੇ ਵਿੱਚ ਜਿਹੜਾ ਰੋਸ ਹੈ, ਉਹਨੂੰ ਲੈ ਕੇ ਘਰ ਘਰ ਜਾ ਕੇ ਨੁੱਕੜ ਮੀਟਿੰਗਾਂ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਆਓ ਪੰਜਾਬੀਓ, ਜਾਗ ਜਾਓ, ਤੁਹਾਡੇ ਹੱਕਾਂ ਤੇ ਜਿਹੜਾ ਡਾਕਾ ਕੇਂਦਰ ਸਰਕਾਰ ਮਾਰਨ ਜਾ ਰਹੀ ਹੈ, ਉਹਦੇ ਖਿਲਾਫ ਡਟ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਝੰਡਾ ਚੱਕਿਆ ਤੇ ਸਾਰੇ ਪੰਜਾਬੀ ਡਟ ਕੇ ਸਹਿਯੋਗ ਕਰੋ। ਜੈ ਹਿੰਦ, ਜੈ ਭਾਰਤ।